waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ baba budha Sahib ji. Baba Budha Sahib ji ਦਾ ਬਚਪਨ ਪਿੰਡ ਕੱਥੂ ਨੰਗਲ, ਜ਼ਿਲ੍ਹਾ Amritsar ਦੇ ਉੱਘੇ ਜ਼ਮੀਂਦਾਰ ਭਾਈ ਸੁੱਘਾ ਸਿੰਘ ਜੀ ਦੇ ਘਰ ਮਾਤਾ ਗੌਰਾਂ ਜੀ ਦੀ ਕੁੱਖ ਤੋਂ ਛੇ ਅਕਤੂਬਰ ਸੰਨ ਪੰਦਰਾਂ ਸੌ ਛੇ ਮੁਤਾਬਕ ਸੱਤ ਕੱਤਕ ਸੰਮਤ ਪੰਦਰਾਂ ਸੌ ਤਰੇਹਠ ਨੂੰ ਬਾਲਕ ਨੇ ਜਨਮ ਲਿਆ। ਮਾਤਾ ਪਿਤਾ ਜੀ ਨੇ ਬਾਲਕ ਦਾ ਨਾਮ ਬੂੜਾ ਰੱਖਿਆ। ਦੂਰੋਂ ਨੇੜਿਓਂ ਸਭ ਮਾਈ ਭਾਈ ਉਹਨਾਂ ਦੇ ਘਰ ਵਧਾਈ ਦੇਣ ਆਉਂਦੇ ਸਨ। ਭਾਈ ਜੀ ਅਤੇ ਮਾਤਾ ਜੀ ਪਾਰਬ੍ਰਹਮ ਪਰਮੇਸ਼ਰ ਜੀ ਦਾ ਸ਼ੁਕਰਾਨਾ ਕਰਦੇ ਅਤੇ ਘਰ ਆਏ ਲੋੜਵੰਦਾਂ ਦੀਆਂ ਧਨ ਪਦਾਰਥਾਂ ਨਾਲ ਝੋਲੀਆਂ ਭਰਦੇ। ਜਦੋਂ ਵੀ ਕੋਈ ਬਾਲਕ ਬੂੜਾ ਜੀ ਦੇ ਦਰਸ਼ਨ ਕਰਨ ਆਉਂਦਾ ਤਾਂ ਆਪ ਉਸ ਵੱਲ ਗਹੁ ਨਾਲ ਵੇਖ ਕੇ ਹੱਸ ਪੈਂਦੇ। ਗੱਲ ਕੀ, ਹਰ ਇੱਕ ਨੂੰ ਗੋਦ ਵਿੱਚ ਲੈ ਕੇ ਲੋਰੀ ਦੇਣ ਅਤੇ ਪਿਆਰ ਕਰਨ ਲਈ ਮਜਬੂਰ ਕਰ ਦਿੰਦੇ। ਜਦੋਂ ਤੁਰਨ ਬੋਲਣ ਲੱਗੇ ਤਾਂ ਆਪ ਜੀ ਦਾ ਹਸਮੁਖ ਪਿਆਰਾ ਚਿਹਰਾ ਹਰੇਕ ਨੂੰ ਆਪਣੀ ਤਰਫ ਖਿੱਚ ਲੈਂਦਾ। ਉੱਥੇ ਨਾਲ ਹੀ ਆਪ ਜੀ ਦੇ ਮੁਖ ਤੋਂ ਨਿਕਲੇ ਮਿੱਠੇ ਪਿਆਰੇ ਬਚਨ ਵੀ ਸਭ ਨੂੰ ਕੀਲ ਕੇ ਰੱਖ ਲੈਂਦੇ। ਕਦੇ-ਕਦੇ ਆਪ ਪ੍ਰਭੂ ਪਿਆਰਿਆਂ ਵਾਂਗ ਬਿਰਤੀ ਲਗਾ ਕੇ ਬੈਠ ਜਾਂਦੇ। ਮਾਤਾ ਪਿਤਾ ਜੀ ਵੇਖ ਕੇ ਬਹੁਤ ਖੁਸ਼ ਹੁੰਦੇ, ਕਿਉਂਕਿ ਉਹ ਪ੍ਰਭੂ ਕਿਰਪਾ ਦੁਆਰਾ ਅਨੁਭਵ ਕਰਦੇ ਸਨ ਕਿ ਇਹ ਬਾਲਕ ਜ਼ਰੂਰ ਕੋਈ ਸਾਧੂ ਪੁਰਖ ਹੋਵੇਗਾ। ਇਸ ਸਮੇਂ ਨਿਰੰਕਾਰੀ ਜੋਤ Guru Nanak Dev Ji ਮਹਾਰਾਜ ਦੀ ਮਹਿਮਾ ਹਰ ਪਾਸੇ ਘਰ ਘਰ ਵਿੱਚ ਹੋ ਰਹੀ ਸੀ। ਬੂੜਾ ਜੀ ਆਪਣੇ ਮਾਪਿਆਂ ਪਾਸੋਂ ਪਿਆਰੇ ਸਤਿਗੁਰ ਜੀ ਤੇ ਹੋਰ ਪ੍ਰਭੂ ਪਿਆਰਿਆਂ ਦੀਆਂ ਵਡਿਆਈਆਂ ਸੁਣ ਬਹੁਤ ਆਨੰਦ ਮਹਿਸੂਸ ਕਰਦੇ ਸਨ। ਸਮਾਂ ਐਸਾ ਆਇਆ ਜਦੋਂ ਫਸਲਵਾੜੀ ਵਾਸਤੇ ਪਾਣੀ ਦੀ ਅੱਗੇ ਥੋੜ ਸੀ, ਦੂਸਰਾ ਮੀਂਹ ਨਾ ਪੈਣ ਕਰਕੇ ਪਾਣੀ ਦੀ ਕਾਫ਼ੀ ਕਿੱਲਤ ਆ ਗਈ। ਭਾਈ ਸੁੱਘਾ ਜੀ ਨੇ ਰਾਵੀ ਦਰਿਆ ਦੇ ਨੇੜੇ ਰਮਦਾਸ ਵਿਖੇ ਜਾ ਜ਼ਮੀਨ ਖਰੀਦ ਲਈ। ਇਸ ਸਮੇਂ ਬੂੜਾ ਜੀ ਦੀ ਆਯੂ ਪੰਜ ਕੁ ਵਰ੍ਹੇ ਦੀ ਸੀ। ਆਪ ਪਿਆਰੇ ਪਿਆਰੇ ਕੋਮਲ ਹੱਥਾਂ ਨਾਲ ਮਾਪਿਆਂ ਦੇ ਨਾਲ ਘਰ-ਬਾਰ ਦੇ ਕੰਮ-ਕਾਜ ਵਿੱਚ ਚਾਈਂ-ਚਾਈਂ ਹੱਥ ਵੰਡਾਉਣ ਲੱਗੇ। ਜਦੋਂ ਥੋੜ੍ਹੇ ਜਿਹੇ ਹੋਰ ਵੱਡੇ ਹੋਏ ਤਾਂ ਆਪਣੇ ਸਿਆਣੇ ਹਾਣੀਆਂ ਨਾਲ ਡੰਗਰ ਚਾਰਨ ਰਾਵੀ ਦਰਿਆ ਦੇ ਕਿਨਾਰੇ ਚਲੇ ਜਾਂਦੇ ਸਨ। ਰਾਵੀ ਦੇ ਪਾਰ ਕਰਤਾਰਪੁਰ ਵਿਖੇ ਗੁਰੂ ਨਾਨਕ ਪਾਤਸ਼ਾਹ ਜੀ ਦਾ ਨਿਵਾਸ ਅਸਥਾਨ ਸੀ। ਸਤਿਗੁਰ ਜੀ ਦੇ ਦਰਸ਼ਨ ਕਰਨ ਜਾਂਦੀਆਂ ਸੰਗਤਾਂ ਨੂੰ ਵੇਖ ਕੇ ਬੂੜਾ ਜੀ ਦੇ ਮਨ ਵਿੱਚ ਸਤਿਗੁਰ ਜੀ ਦੇ ਦਰਸ਼ਨ ਉਪਦੇਸ਼ ਲੈਣ ਦੀ ਤਾਂਘ ਉਪਜਦੀ। ਕਦੇ-ਕਦੇ ਆਪ ਜੀ ਆਪਣੇ ਹਾਣੀਆਂ ਨੂੰ ਇਕੱਠੇ ਕਰਕੇ ਪ੍ਰਭੂ ਪਿਆਰਿਆਂ ਦੀ ਤਰ੍ਹਾਂ ਬੈਠ ਜਾਂਦੇ ਅਤੇ ਆਪਣੇ ਮਾਤਾ-ਪਿਤਾ ਜੀ ਪਾਸੋਂ ਸੁਣੀਆਂ ਗੁਰੂ ਮਹਾਰਾਜ ਦੀਆਂ ਵਡਿਆਈਆਂ ਬੜੇ ਪਿਆਰ ਵੈਰਾਗ ਵਿੱਚ ਸੁਣਾਉਂਦੇ ਤੇ ਹਾਣੀ ਵੀ ਬੜੇ ਗਹੁਰ ਨਾਲ ਸੁਣ ਕੇ ਨਿਹਾਲ ਹੁੰਦੇ। ਗੁਰੂ ਜੀ ਨਾਲ ਮਿਲਾਪ। ਆਤਮਕ ਮੋਤੇ ਮਰ ਚੁੱਕਿਆਂ ਨੂੰ ਨਾਮ ਅੰਮ੍ਰਿਤ ਦੀ ਦਾਤ ਦੇ ਕੇ ਸੁਰਜੀਤ ਕਰਦੇ, ਤਪਦੇ ਹਿਰਦਿਆਂ ਨੂੰ ਨਾਮ ਉਪਦੇਸ਼ ਰਾਹੀਂ ਠਾਰਦੇ ਅਤੇ ਭਵਜਲ ਸੰਸਾਰ ਨੂੰ ਪਾਰ ਕਰਨ ਦਾ ਢੰਗ ਦੱਸਦੇ। Guru Nanak Dev Ji ਨੇ ਸੰਨ ਪੰਦਰਾਂ ਸੌ ਅਠਾਰਾਂ ਨੂੰ ਰਾਵੀ ਪਾਰ ਕਰਕੇ ਇੱਕ ਦਰੱਖਤ ਦੀ ਸੰਘਣੀ ਛਾਂ ਹੇਠ ਆ ਆਸਣ ਲਾਇਆ। ਜਿਵੇਂ ਚੁੰਬਕ ਲੋਹੇ ਦੀ ਛੜ ਨੂੰ ਆਪਣੇ ਵੱਲ ਖਿੱਚ ਕੇ, ਭਾਵ ਆਪਣੇ ਨਾਲ ਜੋੜ ਕੇ ਉਸ ਵਿੱਚ ਵੀ ਆਪਣੇ ਵਰਗਾ ਗੁਣ ਪੈਦਾ ਕਰਨ ਦੀ ਸਮਰੱਥਾ ਰੱਖਦਾ ਹੈ, ਤਿਵੇਂ ਜੇ ਲੋਹੇ ਦੀ ਛੜ ਵੀ ਚੁੰਬਕ ਨਾਲ ਜੁੜ ਕੇ ਉਸ ਵਿਚਲੇ ਗੁਣ ਨੂੰ ਗ੍ਰਹਿਣ ਕਰਨ ਦੀ ਲਾਲਸਾ ਰੱਖੇ ਤਾਂ ਸੋਨੇ 'ਤੇ ਸੁਹਾਗੇ ਵਾਲੀ ਗੱਲ ਬਣ ਜਾਂਦੀ ਹੈ। ਪਿਆਰੇ ਸਿੱਖ ਦੇ ਮਨ ਵਿੱਚ ਉੱਠੀ ਸਤਿਗੁਰ ਜੀ ਦੇ ਦਰਸ਼ਨ ਉਪਦੇਸ਼ ਲੈਣ ਦੀ ਪ੍ਰੇਮ ਖਿੱਚ ਕੇ ਸਤਿਗੁਰ ਜੀ ਕੋਲ ਬੁਲਾ ਲਿਆ। ਧੰਨ ਹਨ ਗੁਰੂ ਨਾਨਕ ਮਹਾਰਾਜ, ਜੋ ਆਪਣੇ ਪਿਆਰੇ ਬੂੜਾ ਜੀ ਨੂੰ ਜਨਮ ਮਰਨ ਦੇ ਭਰਮ ਚੱਕਰ ਤੋਂ ਮੁਕਤ ਕਰਨ ਲਈ ਖੁਦ ਆਣ ਪਹੁੰਚੇ। ਸਤਿਗੁਰ ਜੀ ਨੇ ਆਪਣੇ ਪਿਆਰੇ ਸਾਥੀ ਭਾਈ ਮਰਦਾਨਾ ਜੀ ਨੂੰ ਮਾਲ ਡੰਗਰ ਚਾਰ ਰਹੇ ਵਾਗਿਆਂ ਨੂੰ ਬੁਲਾਉਣ ਵਾਸਤੇ ਕਿਹਾ। ਭਾਈ ਜੀ ਹੁਰਾਂ ਦੇ ਨਾਲ ਆ ਕੇ ਸਭ ਸਤਿਗੁਰ ਜੀ ਨੂੰ ਨਮਸਕਾਰ ਕਰਕੇ ਨੇੜੇ ਬੈਠ ਗਏ। ਗੁਰੂ ਜੀ ਨੇ ਮਿੱਠੀ ਪਿਆਰੀ ਆਵਾਜ਼ ਵਿੱਚ ਪੁੱਛਿਆ, "ਕਾਕਾ, ਤੇਰਾ ਨਾਮ ਕੀ ਹੈ?" ਬੂੜਾ ਜੀ ਖੜ੍ਹੇ ਹੋਏ ਤੇ ਹੱਥ ਜੋੜ ਕੇ ਬੋਲੇ, "ਜੀ ਬੂੜਾ।" "ਤੇਰੇ ਪਿਤਾ ਦਾ ਨਾਮ?" "ਜੀ ਸੁੱਗਾ ਜੀ।" "ਤੇਰੇ ਪਿੰਡ ਦਾ ਨਾਮ?" "ਬਾਬਾ ਜੀ, ਪਿੰਡ ਤਾਂ ਕੱਥੂ ਨੰਗਲ ਏ, ਪਰ ਹੁਣ ਅਸਾਂ ਜ਼ਮੀਨ ਐਥੇ ਲੈ ਲਈ ਹੈ। ਉਹ ਜੋ ਛੱਪੜ ਦਿਸ ਰਹੇ ਹਨ, ਉਹ ਸਾਡਾ ਘਰ ਹੈ।" "ਇਹ ਬਾਲਕ ਕੌਣ ਹਨ?" "ਜੀ ਇਹ ਮੇਰੇ ਨਾਨਕੇ ਪਿੰਡ ਮੰਦਰਾਂ ਵਾਲੇ ਪਿੰਡ ਦੇ ਹਨ। ਇਹ ਮੁਸਲਮਾਨਾਂ ਦੇ ਮੁੰਡੇ ਹਨ, ਪਰ ਰੱਬ ਦੀ ਕਿਰਪਾ ਸਦਕਾ ਅਸੀਂ ਸਭ ਮਿਲ-ਜੁਲ ਕੇ ਰਹਿੰਦੇ ਹਾਂ।
ਗੁਰੂ ਜੀ ਨੇ ਫਿਰ ਬਚਨ ਕੀਤਾ, "ਅੱਛਾ ਕਾਕਾ ਜੀ, ਹੁਣ ਜਾਓ ਤੇ ਆਪਣੀਆਂ ਗਊ-ਮੱਝੀਆਂ ਸੰਭਾਲੋ।" ਬੂੜਾ ਜੀ ਆਪਣੇ ਪਸ਼ੂਆਂ ਵੱਲ ਜਾਂਦੇ ਮੁੜ-ਮੁੜ ਗੁਰੂ ਜੀ ਦੇ ਨੂਰੀ ਮੁਖੜੇ ਨੂੰ ਤੱਕਦੇ ਤੇ ਕਦੇ ਗੁਰੂ ਜੀ ਦੇ ਪਵਿੱਤਰ ਮੁਖ ਤੋਂ ਨਿਕਲੇ ਬਚਨਾਂ ਨੂੰ ਚੇਤੇ ਕਰ-ਕਰ ਅਨੰਦ ਲੈਂਦੇ, ਕਦੇ ਸੋਚਦੇ ਕਿ ਬੇਸ਼ੱਕ ਇਹ ਰੱਬ ਦੇ ਪਿਆਰੇ ਬਾਬਾ ਜੀ ਨੇ ਆਪਣੇ ਆਪ ਨੂੰ ਗੁਰੂ ਸਦਵਾਉਣ ਵਾਸਤੇ ਦੁਨੀਆਂ ਨਾਲੋਂ ਵੱਖਰੇ ਤਰ੍ਹਾਂ ਦਾ ਕੋਈ ਲਿਬਾਸ ਨਹੀਂ ਪਹਿਨਿਆ, ਪਰ ਇਹਨਾਂ ਦੇ ਮਿੱਠੇ ਪਿਆਰੇ ਬਚਨਾਂ ਨੇ ਮੇਰੀ ਆਤਮਾ ਨੂੰ ਦਰਸਾ ਦਿੱਤਾ ਹੈ ਕਿ ਮਹਾਤਮਾ ਜ਼ਰੂਰ Guru Nanak Dev Ji ਹੀ ਹੋਣਗੇ, ਜਿਨ੍ਹਾਂ ਦੀ ਮਹਿਮਾ ਵਡਿਆਈ ਮਾਤਾ ਪਿਤਾ ਜੀ ਕਰਦੇ ਹੁੰਦੇ ਹਨ। ਇੱਧਰ ਭਾਈ ਮਰਦਾਨਾ ਜੀ ਸਤਿਗੁਰੂ ਜੀ ਨੂੰ ਕਹਿਣ ਲੱਗੇ, "ਮਹਾਰਾਜ, ਆਪ ਜੀ ਨੇ ਇਸ ਬਾਲਕ ਨਾਲ ਪਿਆਰੇ ਬਚਨ ਕਰਕੇ ਬਹੁਤ ਕਿਰਪਾ ਕੀਤੀ ਹੈ।" ਗੁਰੂ ਜੀ ਨੇ ਦੱਸਿਆ, "ਭਾਈ ਮਰਦਾਨਿਆ, ਇਸ 'ਤੇ ਕਰਤਾਰ ਦੀ ਬੜੀ ਕਿਰਪਾ ਹੈ, ਜਪੀ ਤਪੀ ਭਗਤ ਹੋਵੇਗਾ, ਲੰਮੀ ਆਯੂ ਹੋਵੇਗੀ। ਬਾਲਕ ਕੋਲ ਤੇਲ, ਦੀਵਾ ਤੇ ਬੱਤੀ ਹੈ, ਸਿਰਫ਼ ਸਿਰਫ਼ ਜਗਾਉਣ ਦੀ ਲੋੜ ਹੈ।" ਭਾਈ ਮਰਦਾਨੇ ਨੇ ਹੱਥ ਜੋੜ ਕੇ ਅਰਜ਼ ਕੀਤੀ, "ਪਾਤਸ਼ਾਹ ਜੀਓ, ਇਹ ਤੇਲ, ਦੀਵਾ ਤੇ ਬੱਤੀ ਕਿਹੜੀ ਹੈ? ਕਿਰਪਾ ਕਰੋ ਦਾਸ ਨੂੰ ਸਮਝ ਵੀ ਪੈ ਜਾਵੇ।" ਗੁਰੂ ਜੀ ਨੇ ਫਰਮਾਇਆ, "ਭਾਈ, ਉੱਤਮ ਗੁਣਾਂ ਦੇ ਧਾਰਨੀ ਹੋਣ ਕਰਕੇ ਇਸ ਬਾਲਕ ਕੋਲ ਨਿਰਮਲ ਹਿਰਦਿਆ ਰੂਪੀ ਦੀਵਾ ਹੈ। ਮਨ ਵਿੱਚ ਸੇਵਾ ਪ੍ਰੇਮ ਕਰਨ ਦੇ ਚਾਉ ਨਾਲ ਵੈਰਾਗ ਪੈਦਾ ਹੁੰਦਾ ਹੈ, ਜੋ ਤੇਲ ਹੈ, ਅਤੇ ਉੱਚੀ ਸੁੱਚੀ ਸੁਰਤ ਰੂਪੀ ਬੱਤੀ ਵੀ ਇਸ ਪਾਸ ਹੈ, ਜਿਸ ਨੂੰ ਗਿਆਨ ਪ੍ਰਕਾਸ਼ ਰਾਹੀਂ ਜਗਾਉਣ ਦੀ ਲੋੜ ਹੈ। ਜਦੋਂ ਭਰਮ ਦੀ ਨਿਵਰਤੀ ਕਰਕੇ ਇਸ ਬਾਲਕ ਦੇ ਹਿਰਦੇ ਵਿੱਚ ਸਤਿਨਾਮ ਦੀ ਜੋਤ ਜਗ ਪਈ ਤਾਂ ਉਸ ਦਾ ਪ੍ਰਕਾਸ਼ ਤੁਸੀਂ ਹੀ ਨਹੀਂ, ਬਲਕਿ ਸਾਰਾ ਸੰਸਾਰ ਵੇਖੇਗਾ।" ਸ਼ਾਮਾਂ ਪੈ ਗਈਆਂ। ਸਭ ਹਾਣੀ ਆਪਣਾ ਆਪਣਾ ਮਾਲ ਡੰਗਰ ਲੈ ਆਪਣੇ ਘਰੀਂ ਪਰਤ ਗਏ, ਪਰ ਬੂੜਾ ਜੀ ਦਾ ਘਰ ਜਾਣ ਨੂੰ ਮਨ ਨਾ ਮੰਨੇ। ਮਨ ਵਿੱਚ ਪਿਆਰੇ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਤੇ ਉਹਨਾਂ ਨੂੰ ਕੁਝ ਨਾ ਕੁਝ ਭੇਟ ਕਰਨ ਦੀ ਰੀਝ ਸੀ। ਸ੍ਰੀ ਗੁਰੂ ਨਾਨਕ ਚਮਤਕਾਰ ਵਿੱਚ ਲਿਖਿਆ ਹੈ ਕਿ ਤੁਰੰਤ ਉਤਰਿਆ ਖੂਹੇ ਅੰਦਰ, ਢਿੰਬ ਖੋਲ੍ਹ ਇਕ ਲਿਆਇਆ।
ਰੱਖੀ ਉਹ ਸੰਭਾਲ ਪਾਸ ਹੀ। ਫਿਰ ਇੱਕ ਗਊ ਲਿਆਇਆ ਭਾਈ ਵੀਰ ਸਿੰਘ ਜੀ। ਜੋ ਲਵੇਰੀ ਗਊ ਬਗੈਰ ਵੱਛੇ ਦੇ ਦੁੱਧ ਦੇ ਦਿੰਦੀ ਸੀ, ਉਸ ਦੀਆਂ ਧਾਰਾਂ ਕੱਢ ਕੇ ਇੱਕ ਹੋਰ ਟਿੰਡ ਲਈ ਅਤੇ ਦੋਹਾਂ ਵਿੱਚ ਦੁੱਧ ਪਾ ਕੇ ਬਿਰਾਜੇ ਹੋਏ ਸਤਿਗੁਰੂ ਜੀ ਦੇ ਚਰਨੀਂ ਭੇਟ ਕੀਤਾ। ਪ੍ਰੇਮ ਨਾਲ ਉਮੜੇ ਹੰਝੂਆਂ ਨਾਲ ਭਰੀਆਂ ਅੱਖਾਂ ਲਈ ਸੀਸ ਗੁਰੂ ਚਰਨੀਂ ਆ ਧਰਿਆ। ਫਿਰ ਉੱਠ ਬੈਠੇ ਗੁਰ ਦੀਨ ਦਿਆਲ, ਸਿਰ ਉਚਾਏ ਕੇ ਬੋਲੇ, ਹੇ ਬਾਲਕ ਕੀ ਚਾਹੇ ਸਾਥੋਂ, ਕੀ ਵਸਤੂ ਤੂੰ ਟੋਲੈ। ਬਾਰਾਂ ਕੁ ਸਾਲ ਦੇ ਬੂੜਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਪਾਤਸ਼ਾਹ ਜੀਓ, ਜਨਮ ਮਰਨ ਦਾ ਚੱਕਰ ਕੱਟੋ ਤੇ ਕਰ ਦੇਵੋ ਵਿਕਾਰਾਂ ਦੀ ਚੁਰਾਸੀ ਤੋਂ ਮੁਕਤ, ਮੈਨੂੰ ਬਹੁਤ ਡਰ ਲੱਗਦਾ ਜੇ। ਸਤਿਗੁਰੂ ਜੀ ਭੋਲੇ ਜਿਹੇ ਬਾਲਕ ਦੇ ਮੁਖ ਤੋਂ ਇੰਨੀ ਗੱਲ ਸੁਣ ਕੇ ਹੱਸ ਪਏ ਤੇ ਆਪ ਜੀ ਨੇ ਨੇੜੇ ਬੈਠੇ ਭਾਈ ਮਰਦਾਨਾ ਜੀ ਨੂੰ ਕਿਹਾ, ਵੇਖਿਆ ਭਾਈ, ਇਹ ਬਾਲਕ ਸਿਆਣਾ ਨਹੀਂ, ਅਤੀ ਸਿਆਣਾ ਹੈ। ਫਿਰ ਸਤਿਗੁਰ ਪਾਤਸ਼ਾਹ ਨੇ ਬੂੜਾ ਜੀ ਨੂੰ ਪੁੱਛਿਆ, ਕਾਕਾ, ਉਮਰ ਤਾਂ ਭਾਵੇਂ ਅਜੇ ਤੇਰੀ ਨਿਆਣੀ ਆ, ਪਰ ਗੱਲਾਂ ਤੇਰੀਆਂ ਸਿਆਣੀਆਂ ਨੇ। ਅੱਛਾ, ਇਹ ਦੱਸ ਕਿ ਇਹ ਡਰ ਤੇਰੇ ਮਨ ਵਿੱਚ ਕਿੱਥੋਂ ਉਪਜਿਆ ਹੈ ਤੇ ਇਹ ਸਮਝ ਤੇਰੇ ਮਨ ਵਿੱਚ ਕਿੱਥੋਂ ਪਈ ਹੈ? ਬੂੜਾ ਜੀ ਨੇ ਬੜੇ ਵੈਰਾਗ ਨਾਲ ਦੱਸਿਆ, ਮਹਾਰਾਜ, ਇੱਕ ਵੇਰਾ ਪਠਾਣੀ ਫੌਜ ਦੀ ਤੁਕੜੀ ਨੇ ਸਾਡੇ ਪਿੰਡ ਉਤਾਰਾ ਕੀਤਾ ਤੇ ਉਹ ਫੌਜ ਸਾਰੀਆਂ ਫਸਲਾਂ ਵੱਢ ਕੇ ਲੈ ਗਈ। ਮੈਂ ਵੇਖਿਆ ਕਿ ਉਸ ਫੌਜ ਨੇ ਪੱਕੀ ਦੇ ਨਾਲ ਕੱਚੀ ਫਸਲ ਵੀ ਵੱਢ ਲਈ। ਉਸ ਢਾਈ ਫੌਜ ਅੱਗੇ ਕਿਸੇ ਦੀ ਪੇਸ਼ ਨਾ ਗਈ। ਇਸ ਤਰ੍ਹਾਂ ਮੇਰੇ ਮਨ ਵਿੱਚ ਵਿਚਾਰ ਆਇਆ ਕਿ ਕੀ ਪਤਾ ਹੈ ਮੌਤ ਦਾ ਜ਼ਾਲਮ ਹੱਥ ਮੈਨੂੰ ਕਦੇ ਵੀ ਆ ਦਬੋਚੇ। ਸਤਿਗੁਰ ਸਤਿਗੁਰ ਜੀ ਸੁਣ ਕੇ ਅਤੀ ਪ੍ਰਸੰਨ ਹੋਏ ਤੇ ਕਹਿਣ ਲੱਗੇ, ਬੇਸ਼ੱਕ ਉਮਰ ਤਾਂ ਤੇਰੀ ਬਾਲਕਾਂ ਵਾਲੀ ਹੈ, ਪਰ ਗਿਆਨ ਸਮਝ ਪੱਖੋਂ ਤੂੰ ਬੁੱਢਾ ਹੈਂ। ਗੁਰੂ ਨਾਨਕ ਪਾਤਸ਼ਾਹ ਜੀ ਬੂੜਾ ਜੀ ਦੇ ਸਿਰ ਤੇ ਪਿਆਰ ਦੇ ਕੇ ਲੱਗੇ ਰਹਿਮਤ ਦੀ ਬਖਸ਼ਿਸ਼ ਕਰਨ, ਬੁੱਢਾ ਜੀ, ਸੁਰਤ ਪ੍ਰਭੂ ਚਰਨਾਂ ਨਾਲ ਲਾਈ ਰੱਖਣੀ, ਸਤਿਨਾਮ ਦਾ ਜਾਪ ਕਰਦਿਆਂ ਕਾਦਰ ਤੇ ਕੁਦਰਤ ਨਾਲ ਇਕਸੁਰ ਹੋ ਕੇ ਚੱਲਣਾ, ਸੇਵਾ simran ਦੇ ਨਾਲ-ਨਾਲ ਹੱਕ ਦੀ ਕਿਰਤ ਕਰਨੀ ਤੇ ਵੰਡ ਕੇ ਛਕਣਾ। ਇਸ ਤਰ੍ਹਾਂ ਜਨਮ ਮਰਨ ਕੱਟਿਆ ਜਾਂਦਾ ਹੈ ਅਤੇ ਲੋਕ ਪਰਲੋਕ ਸੁਹੇਲੇ ਹੋ ਜਾਂਦੇ ਹਨ। ਸਤਿਗੁਰੂ ਜੀ ਵੱਲੋਂ ਬੂੜਾ ਜੀ ਨੂੰ ਬੁੱਢਾ ਕਹਿਣ ਕਰਕੇ ਸਭ ਸੰਗਤਾਂ ਵੀ ਆਪ ਜੀ ਨੂੰ ਭਾਈ ਬੁੱਢਾ ਜੀ ਕਹਿਣ ਲੱਗ ਪਈਆਂ। ਜਿਸ ਜਗ੍ਹਾ baba budha ji ਦਾ ਮਿਲਾਪ Guru Nanak Dev Ji ਨਾਲ ਹੋਇਆ ਤੇ ਜਿੱਥੇ ਬੈਠੇ ਆਪ ਜੀ ਨੇ ਗੁਰੂ ਜੀ ਪਾਸੋਂ ਸਿੱਖੀ ਦੀ ਦਾਤ ਪਾਈ, ਉਸ ਜਗ੍ਹਾ ਅੱਜ ਰਾਮਦਾਸ ਕਸਬਾ ਵਸ ਰਿਹਾ ਹੈ। ਬਾਬਾ ਬੁੱਢਾ ਜੀ ਦਾ ਸੱਚ ਪ੍ਰਤੀ ਸਮਰਪਣ। ਇੱਕ ਦਿਨ ਐਸਾ ਭਾਣਾ ਵਰਤਿਆ ਕਿ ਬਾਬਾ ਬੁੱਢਾ ਜੀ ਗੁਰੂ ਜੀ ਦੀ ਸ਼ਰਨ ਵਿੱਚ ਆਈ ਸੰਗਤ ਦੀ ਬੜੀ ਅਦਬ ਸਤਿਕਾਰ ਨਾਲ ਸੇਵਾ ਕਰ ਰਹੇ ਸਨ। ਉਹਨਾਂ ਦੇ ਪਸ਼ੂ ਚਰਦੇ-ਚਰਦੇ ਮੰਦਰਾਂ ਵਾਲੇ ਪਿੰਡ ਦੇ ਇੱਕ ਜ਼ਮੀਂਦਾਰ ਦੇ ਖੇਤ ਵਿੱਚ ਜਾ ਵੜੇ। ਬਾਬਾ ਜੀ ਨੇ ਵੇਖ ਕੇ ਪਸ਼ੂ ਝੱਟ ਹੀ ਮੋੜ ਲਏ ਤੇ ਖੇਤ ਦਾ ਕੋਈ ਨੁਕਸਾਨ ਨਾ ਹੋਣ ਦਿੱਤਾ। ਜਦੋਂ ਬਾਬਾ ਜੀ ਆਪਣਾ ਮਾਲ ਖੇਤ ਵਿੱਚੋਂ ਕੱਢ ਰਹੇ ਸੀ, ਉਸ ਸਮੇਂ ਖੇਤ ਦੇ ਮਾਲਕ ਨੇ ਵੇਖ ਲਿਆ। ਖੇਤ ਦਾ ਮਾਲਕ ਬੜਾ ਕ੍ਰੋਧੀ ਤੇ ਹੋਸ਼ਾ ਸੀ। ਉਹ ਸਿੱਧਾ ਭਾਈ ਸੁੱਘਾ ਜੀ ਕੋਲ ਗਿਆ ਤੇ ਵੱਧ-ਘੱਟ ਬੋਲਣ ਲੱਗਾ। ਫਿਰ ਉਹ ਭਾਈ ਜੀ ਨੂੰ ਨਾਲ ਲੈ ਕੇ ਖੇਤਾਂ ਵੱਲ ਨੂੰ ਚੱਲ ਪਿਆ। ਬਾਬਾ ਜੀ ਜਾਣ ਗਏ ਕਿ ਇਹ ਜ਼ਿਮੀਂਦਾਰ ਜੋ ਸਾਡੇ ਪਿਤਾ ਜੀ ਨੂੰ ਨਾਲ ਲੈ ਕੇ ਆ ਰਿਹਾ ਹੈ, ਜ਼ਰੂਰ ਮੈਨੂੰ ਗੁੱਸੇ ਹੋਵੇਗਾ। ਬਾਬਾ ਜੀ ਨੇ ਸਾਰੀ ਗੱਲ ਗੁਰੂ ਮਹਾਰਾਜ ਨੂੰ ਦੱਸ ਦਿੱਤੀ ਅਤੇ ਇਹ ਵੀ ਕਿਹਾ ਕਿ ਮੈਨੂੰ ਉਹਨਾਂ ਦੇ ਗੁੱਸੇ ਦਾ ਡਰ ਹੈ। ਗੁਰੂ ਜੀ ਨੇ ਬਾਬਾ ਜੀ ਦੇ ਸੀਸ 'ਤੇ ਹੱਥ ਰੱਖ ਅਸੀਸ ਦਿੱਤੀ, "ਹੇ ਬਾਲਕ! ਤੂੰ ਡਰ ਨਾ ਕਾਈ, ਰਹੋ ਅਨੰਦ ਤੁਮ ਸਦਾ ਸੁਖਦਾਈ। ਧਰਮ ਰਾਇ ਭੀ ਤੁਮਰਾ ਦਾਸ, ਆਵੇ ਕੋਈ ਨ ਤੇਰੇ ਪਾਸ।" ਸਤਿਗੁਰੂ ਜੀ ਦੇ ਚਰਨੀਂ ਨਮਸਕਾਰ ਕਰਕੇ ਭਾਈ ਸੁੱਘਾ ਜੀ ਨੇ ਆਪਣੇ ਲਾਡਲੇ ਪੁੱਤਰ ਨੂੰ ਪੁੱਛਿਆ, "ਪੁੱਤਰ ਜੀ, ਤੁਹਾਡੇ ਪਸ਼ੂ ਇਸ ਦੇ ਖੇਤ ਵਿੱਚ ਵੜੇ ਸੀ?" "ਜੀ ਪਿਤਾ ਜੀ, ਪਰ ਮੈਂ ਉਸੇ ਵੇਲੇ ਮੋੜ ਲਏ, ਕੋਈ ਨੁਕਸਾਨ ਨਹੀਂ ਹੋਣ ਦਿੱਤਾ। ਫਿਰ ਵੀ ਖਿਮਾ ਮੰਗਦਾ ਹਾਂ।" ਖੇਤ ਮਾਲਕ ਤੜਪ ਕੇ ਬੋਲਿਆ, "ਮੇਰੀ ਸਾਰੀ ਫ਼ਸਲ ਉਜਾੜ ਦਿੱਤੀ ਤੇ ਹਾਲੇ ਕੋਈ ਨੁਕਸਾਨ ਨਹੀਂ ਹੋਇਆ?" ਗੁਰੂ ਜੀ ਨੇ ਖੇਤ ਮਾਲਕ ਨੂੰ ਸਮਝਾਇਆ, "ਇੱਧਰ-ਉੱਧਰ ਮੂੰਹ ਮਾਰਨ ਦੀ ਆਦਤ ਨਾ ਹੋਵੇ ਤਾਂ ਇਹਨਾਂ ਬੇਸਮਝਾਂ ਨੂੰ ਪਸ਼ੂ ਕੌਣ ਕਹੇ? ਵੈਸੇ ਵੀ ਜੋ ਬਾਲਕ ਕਹਿ ਰਿਹਾ ਹੈ ਉਹ ਸੱਚ ਹੈ, ਕੋਈ ਨੁਕਸਾਨ ਨਹੀਂ ਹੋਇਆ।" ਗੁਰੂ ਜੀ ਪਾਸੋਂ ਇਹ ਬਚਨ ਸੁਣ ਜ਼ਮੀਂਦਾਰ ਹੋਰ ਵੀ ਲੋਹਾ-ਲਾਖਾ ਹੋਇਆ ਤੇ ਕਹਿਣ ਲੱਗਾ, "ਬਾਬਾ ਜੀ, ਅਗਰ ਤੁਹਾਨੂੰ ਮੇਰੇ 'ਤੇ ਇਤਬਾਰ ਨਹੀਂ ਤਾਂ ਖ਼ੁਦ ਚੱਲ ਕੇ ਦੇਖ ਲਵੋ। ਇਹਨਾਂ ਨੂੰ ਕਹੋ ਕਿ ਮੇਰੇ ਕੀਤੇ ਹੋਏ ਨੁਕਸਾਨ ਦਾ ਹਰਜਾਨਾ ਭਰਨ।" ਗੁਰੂ ਜੀ ਉਸ ਦੇ ਨਾਲ ਤੁਰ ਪਏ ਤੇ ਖੇਤ ਵਿੱਚ ਜਾ ਕੇ ਖੇਤ ਮਾਲਕ ਨੂੰ ਕਹਿਣ ਲੱਗੇ, "ਪੁਰਖਾ, ਵੇਖ ਤੇਰਾ ਕੀ ਨੁਕਸਾਨ ਹੋਇਆ ਹੈ, ਅਸੀਂ ਹਰਜਾਨਾ ਭਰੀਏ।" ਜਦੋਂ ਫ਼ਸਲ ਦਾ ਕੋਈ ਨੁਕਸਾਨ ਹੋਇਆ ਨਾ ਵੇਖਿਆ ਤਾਂ ਜ਼ਮੀਂਦਾਰ ਸ਼ਰਮਸਾਰ ਹੋਇਆ ਤੇ ਝੱਟ ਗੁਰੂ ਜੀ ਦੇ ਚਰਨੀਂ ਪੈ ਕ੍ਰੋਧ ਵੱਸ ਹੋਏ ਨੇ ਉੱਚਾ ਨੀਵਾਂ ਬੋਲਣ ਦੀ ਗੁਰੂ ਜੀ ਤੇ ਭਾਈ ਸੁੱਘਾ ਜੀ ਪਾਸੋਂ ਖਿਮਾ ਮੰਗੀ। ਪਿਆਰੇ ਗੁਰੂ ਜੀ ਨੇ ਦੱਸਿਆ, "ਪੁਰਖਾ, ਅਸੀਂ ਤਾਂ ਤੈਥੋਂ ਉੱਥੇ ਹੀ ਦੱਸਿਆ ਸੀ ਕਿ ਬਾਲਕ ਸੱਚ ਬੋਲਦਾ ਹੈ।